ਇਹ ਸੈਲਡ ਦਾ ਭਾਵੇਂ ਟੋਕਰਾ ਭਰ ਕੇ ਖਾ ਲਓ, ਮਜਾਲ ਹੈ ਸਰੀਰ ਤੇ ਫੈਟ ਚੜ੍ਹ ਜੇ। ਇਹ ਸੈਲਡ ਨਿਊਟ੍ਰੀਸ਼ਨ ਦਾ ਪਾਵਰ ਹਾਊਸ ਹੈ। ਮੈਂ 2 ਮਹੀਨਿਆਂ 'ਚ 12 kg loose ਕੀਤਾ ਸਿਰਫ ਆਹ ਸੈਲਡ ਦਿਨ 'ਚ ਦੋ ਵਾਰੀ ਖਾ ਕੇ। ਵਿਟਾਮਿਨ ਮਿਨਰਲਸ 'ਚ ਰਿਚ ਹੋਣ ਦੇ ਨਾਲ ਇਹ ਬਾਡੀ ਦੀ ਰਿਕਵਰੀ ਵੀ ਵਧਾਉਂਦਾ। ਬਸ ਆਹ ਸਾਰੀ ਸਮੱਗਰੀ ਚਾਹੀਦੀ ਹੈ, ਨਹੀਂ ਪ੍ਰੋਟੀਨ ਨਹੀਂ ਚਾਹੀਦਾ। ਕੁਕੂੰਬਰਸ ਚਾਹੀਦੇ ਹੈ, lettuce, broccoli and onions. Skin quality ਲਈ, ਬੈਟਰ ਬਲੱਡ ਸ਼ੂਗਰ ਲਈ ਬੀਟਰੂਟ ਐਡ ਕਰਨਾ ਨਾ ਭੁੱਲਿਓ। ਰੰਗ ਬਰੰਗੇ ਬੈਲ ਪੈਪਰਸ ਦੇ ਨਾਲ ਜ਼ੁਚੀਨੀ ਮੈਂ ਏਅਰ ਫਰਾਈ ਕੀਤੀ ਸੀ। ਪ੍ਰੋਟੀਨ ਲਈ ਤੁਸੀਂ ਚਿਕਨ, ਐਗਸ, ਜੇ ਤੁਸੀਂ ਆਂਡਾ ਮੀਟ ਨਹੀਂ ਵੀ ਖਾਂਦੇ ਤਾਂ ਪਨੀਰ ਨੂੰ ਐਡ ਕਰ ਸਕਦੇ ਹੋ। ਪ੍ਰੋਟੀਨ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਕਰਨਾ ਕੀ ਹੈ, ਸਾਰਾ ਕੁਝ ਟੋਕਰੇ ਦੇ ਵਿੱਚ ਸਿੱਟੋ। ਮੇਰਾ ਟੋਕਰਾ ਥੋੜ੍ਹਾ ਜਿਹਾ ਛੋਟਾ ਹੈ, ਪਰ ਆਪਦੇ ਸਰੀਰ ਦੇ ਹਿਸਾਬ ਨਾਲ ਟੋਕਰਾ ਵੱਡਾ ਵੀ ਰੱਖ ਸਕਦੇ ਹੋ। ਜ਼ੀਰੋ ਕੈਲਰੀ ਸੌਸਸ, ਆਹ ਤਿੰਨ ਟੌਪ ਜ਼ੀਰੋ ਕੈਲਰੀ ਸੌਸਸ ਹੈ ਜਿਹੜੀਆਂ ਤੁਸੀਂ 5-10 ਗ੍ਰਾਮ ਯੂਜ਼ ਕਰ ਸਕਦੇ ਹੋ, ਕੋਈ ਨੁਕਸਾਨ ਨਹੀਂ। Save this meal recipe and try next time you go in the kitchen, and ਇਦਾਂ ਦੀਆਂ ਮਸਲ ਬਿਲਡਿੰਗ ਰੈਸਪੀਜ਼ ਲਈ ਆਪਦੇ ਛੋਟੇ ਵੀਰ ਦਾ ਅਕਾਊਂਟ ਫੋਲੋ ਕਰ ਲਓ।